ਪੰਜ ਆਬਾਂ ਤੋਂ ਬਣਿਆ ਪੰਜਾਬ ਤੇ ਛੇਵਾਂ ਜਿਹੜਾ ਦਰਿਆ ਬਣ ਗਿਆ, ਉਹ ਨਸ਼ੇ ਦਾ ਬਣ ਗਿਆ। ਪਰ ਕਦੀ ਕਿਸੇ ਨੇ ਸੋਚਿਆ ਵੀ ਬਾਈ ਅਸੀਂ ਕਿਸ ਸਮੇਂ ਚੋਂ ਗੁਜ਼ਰ ਰਹੇ ਹਾਂ? ਬਾਈ ਜੀ, ਅਸੀਂ ਪੰਜਾਬ ਦੀ ਪਵਿੱਤਰ ਧਰਤੀ, ਪਵਿੱਤਰ ਧਰਤੀ ਦੇ ਵਿੱਚ ਅਸੀਂ ਜ਼ਹਿਰ ਉਗਾਉਣ ਲੱਗ ਪਏ, ਜ਼ਹਿਰ। ਤੇ ਪਿਓ ਖਤਮ ਹੋ ਜਾਂਦਾ, ਪੁੱਤ ਦੀ ਉਮਰ ਸਿਰਫ ਪੰਦਰਾਂ ਸਾਲ ਦੀ ਹੁੰਦੀ ਆ। ਮਾਂ ਖਤਮ ਹੋ ਜਾਂਦੀ, ਪੁੱਤ ਸਿਰਫ ਪੰਦਰਾਂ ਸਾਲ ਦਾ ਹੁੰਦਾ। ਕਿਉਂ? ਕਿਉਂਕਿ ਅਸੀਂ ਸੋਚਿਆ ਹੀ ਨਹੀਂ ਵੀ ਯਾਰ ਅਸੀਂ ਉਗਾਉਣ ਕੀ ਡਏ। ਪੰਜਾਬੀ ਇੱਥੇ ਇਕੱਲੇ ਧੱਕੇ ਨਾ ਖਾਂਦੇ ਔਲਾਦਾਂ ਨੂੰ ਬਾਹਰ ਭੇਜ ਕੇ। ਕਈ ਬਾਹਰ ਵਾਲਿਆਂ ਨੇ ਮੇਰੀ ਇਸ ਗੱਲ ਦਾ ਬੁਰਾ ਮਨਾਉਣਾ, ਪਰ ਬਾਈ ਜੀ ਬਾਹਰ ਦੀ ਜ਼ਿੰਦਗੀ ਬੜੀ ਔਖੀ ਆ। ਤਰਖਾਣਾਂ ਨੇ ਤਰਖਾਣਾ ਕੰਮ ਛੱਡ ਦਿੱਤਾ। ਗੱਲ ਨੂੰ ਸੋਚ ਲਿਓ, ਸਮਝ ਲਿਓ। ਤਰਖਾਣ ਲੁਹਾਰ ਨੇ ਆਪਣਾ ਕੰਮ ਛੱਡ ਦਿੱਤਾ। ਅੱਜ ਤੋਂ ਪੰਜ ਸਾਲ ਬਾਅਦ ਲੋਕੀ ਮੁੰਡੇ ਨਹੀਂ, ਕੁੜੀਆਂ ਮੰਗਣਗੇ ਰੱਬ ਤੋਂ। ਬਾਜ਼ਾਰਾਂ 'ਚ ਜੇਕਰ ਅਸੀਂ ਖਾਣ ਜਾਂਦੇ, ਸਾਨੂੰ ਦੀਂਹਦਾ ਨਾ ਕੋਈ ਬੰਦਾ ਗੰਦਗੀ 'ਚ ਖਿਲਾ ਰਿਹਾ, ਕੋਈ ਬੰਦਾ ਗਲਤ ਚੀਜ਼ ਖਿਲਾ ਰਿਹਾ, ਉਸੇ ਵੇਲੇ ਉਹਦੀ ਖੰਭ ਠੁੱਕੋ, ਉਸੇ ਵੇਲੇ ਉਹਦਾ ਕੰਮ ਬੰਦ ਕਰਾਓ। ਤੇ ਅਸੀਂ ਬਾਈ ਜੀ, ਮੈਂ ਆਪਣਾ ਦੁੱਖ ਨਾ ਕਿਸੇ ਨੂੰ ਦੱਸ ਨਹੀਂ ਸਕਦਾ, ਪਰ ਇੱਕ ਮੇਰੇ ਕੋਲ ਇੱਕੋ ਇੱਕ ਚੀਜ਼ ਆ, ਸੋਸ਼ਲ ਮੀਡੀਆ, WhatsApp, ਜਿਹਦੇ ਤੇ ਮੈਂ ਆਪਣਾ ਦੁੱਖ ਸ਼ੇਅਰ ਕਰ ਸਕਦਾ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਨਾ ਇੱਕ ਨਾਅਰਾ ਉੱਠਿਆ ਸੀਗਾ ਵੀ ਬਾਈ ਪੰਜਾਬ ਜਿਹੜਾ ਆ ਉਹ ਪੰਜ ਆਬ, ਪੰਜ ਆਬਾਂ ਤੋਂ ਬਣਿਆ ਪੰਜਾਬ ਤੇ ਛੇਵਾਂ ਜਿਹੜਾ ਦਰਿਆ ਬਣ ਗਿਆ, ਉਹ ਨਸ਼ੇ ਦਾ ਬਣ ਗਿਆ। ਉਹ ਗੱਲ ਵੀ ਸੌ ਪਰਸੈਂਟ ਸਹੀ ਸੀ, ਪਰ ਬਾਈ ਜੀ ਤੁਹਾਨੂੰ ਪਤਾ ਅੱਜ ਪੰਜਾਬ ਦੇ ਵਿੱਚ ਪੰਜ ਨਹੀਂ, ਛੇ ਨਹੀਂ, ਸੱਤ ਆਬ ਚੱਲ ਰਹੇ, ਸੱਤ ਆਬ। ਪੰਜਾਬ ਸੱਤਵਾਂ ਆਬ ਜਿਹੜਾ ਜਿਹਦੇ 'ਚ ਸਫ਼ਰ ਕਰ ਰਿਹਾ ਨਾ, ਉਹ ਬਾਈ ਜੀ ਹੈਗੀਆਂ ਬਿਮਾਰੀਆਂ। ਜਿਹੜੀ ਸਾਡੇ ਦਾਦਿਆਂ ਵਾਲੀ ਪੀੜ੍ਹੀ ਸੀ, ਸਾਡੇ ਤੋਂ ਪਿਛਲੀ ਪੀੜ੍ਹੀ, ਸਾਡੇ ਪਿਓਆਂ ਵਾਲੀ, ਸਾਡੇ ਚਾਚਿਆਂ ਤਾਇਆਂ ਵਾਲੀ, ਉਸ ਤੋਂ ਪਹਿਲਾਂ ਸਾਡੇ ਜਿਹੜੀ ਦਾਦਿਆਂ ਵਾਲੀ ਪੀੜ੍ਹੀ ਸੀ, ਉਹਦੀ ਉਮਰ ਬਾਈ ਜੀ ਕੀ ਸੀ? ਅੱਸੀ ਸਾਲ, ਨੱਬੇ ਸਾਲ, ਪਚਾਨਵੇਂ ਸਾਲ। ਤੇ ਅੱਜ, ਅੱਜ ਦੇ ਜਿਹੜੇ ਹਾਲਾਤ ਆ, ਜਿਹੜੀ ਸਾਡੇ ਤੋਂ ਪਿਛਲੀ ਪੀੜ੍ਹੀ, ਉਹਦੀ ਉਮਰ ਕਿੰਨੀ ਆ? ਪੰਜਾਹ ਤੋਂ ਪਚਵੰਜਾ ਸਾਲ, ਸੱਠ ਸਾਲ, ਐਵਰੇਜ ਏਜ ਸੱਠ ਸਾਲ। ਜਿਹੜੀ ਸਾਡੀ ਪੀੜ੍ਹੀ ਦੀ ਏਜ ਹੋਊਗੀ, ਉਹ ਪਤਾ ਕਿੰਨੀ ਹੋਊਗੀ? ਪੰਜਾਹ ਸਾਲ।
ਹੁਣ ਤੁਸੀਂ ਦੱਸੋ ਵੀ ਅਸੀਂ ਕੀ ਖੱਟਿਆ? ਵੀਹਵੀਂ ਸਦੀ ਚੋਂ ਇੱਕੀਵੀਂ ਸਦੀ ਚ ਆ ਕੇ ਅਸੀਂ ਕੀ ਖੱਟਿਆ? ਕਿਸੇ ਨੇ ਕਦੀ ਸੋਚਿਆ? ਬੜਾ ਬਾਈ ਜੀ ਸੋਚਿਆ, ਕੋਠੀਆਂ ਪਾ ਲਈਏ, ਕਾਰਾਂ ਲੈ ਲਈਏ, ਆਹ ਲੈ ਲਈਏ, ਏਸੀ ਲਵਾ ਲਈਏ, ਮਕਾਨ ਨੂੰ ਵਧੀਆ ਬਣਾ ਲਈਏ, ਵਧੀਆ ਜ਼ਿੰਦਗੀ ਜੀ ਲਈਏ। ਪਰ ਕਦੀ ਕਿਸੇ ਨੇ ਸੋਚਿਆ ਵੀ ਬਾਈ ਅਸੀਂ ਕਿਸ ਸਮੇਂ ਚੋਂ ਗੁਜ਼ਰ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ? ਅੱਜ ਪੰਜਾਬ ਦੇ ਵਿੱਚ ਕਿਸੇ ਵੀ ਪਿੰਡ 'ਚ ਚੱਲ ਜਾਓ, ਇੱਕ ਘਰ ਛੱਡ ਕੇ ਦੂਜੇ ਘਰ ਕਿਸੇ ਨਾ ਕਿਸੇ ਲੇਡੀ ਨੂੰ ਕੈਂਸਰ ਆ, ਕਿਸੇ ਨਾ ਕਿਸੇ ਬੰਦੇ ਨੂੰ ਸ਼ੂਗਰ ਦੀ ਬਿਮਾਰੀ ਆ, ਕਿਸੇ ਨਾ ਕਿਸੇ ਬੰਦੇ ਨੂੰ ਬੀਪੀ ਦੀ ਬਿਮਾਰੀ ਆ, ਕਿਸੇ ਨਾ ਕਿਸੇ ਬੰਦੇ ਨੂੰ ਕੋਈ ਇਦਾਂ ਦਾ ਰੋਗ ਆ ਵੀ ਉਹਦੀ ਜ਼ਿੰਦਗੀ ਸਿਰਫ ਦੋ ਚਾਰ ਸਾਲ ਦੀ ਰਹਿ ਗਈ। ਬਾਈ ਜੀ, ਅਸੀਂ ਪੰਜਾਬ ਦੀ ਪਵਿੱਤਰ ਧਰਤੀ, ਪਵਿੱਤਰ ਧਰਤੀ ਦੇ ਵਿੱਚ ਅਸੀਂ ਜ਼ਹਿਰ ਉਗਾਉਣ ਲੱਗ ਪਏ, ਜ਼ਹਿਰ। ਮੇਰੀਆਂ ਗੱਲਾਂ ਦਾ ਕਈਆਂ ਨੂੰ ਬੁਰਾ ਲੱਗਣਾ, ਪਰ ਬਾਈ ਜੀ ਕੋਈ ਏਡੀ ਗੱਲ ਨਹੀਂ ਹੈਗੀ, ਮੈਂ ਸਿਰਫ ਆਪਣਾ ਦੁੱਖ ਸਾਂਝਾ ਕਰ ਰਿਹਾ। ਇਹ ਚੀਜ਼ ਮੈਂ ਕਿਸੇ ਵੀ ਤਰ੍ਹਾਂ ਰੌਲਾ ਪਾਵਾਂ ਨਾ, ਤੁਹਾਨੂੰ ਸਮਝ ਨਹੀਂ ਲੱਗਣੀ। ਇਹ ਵੀਡੀਓ ਦੇ ਵਿੱਚ ਮੈਂ ਹੀ ਦੱਸ ਸਕਦਾ ਆਪਣਾ ਦੁੱਖ ਹੈ ਨਾ। ਬਾਈ ਜੀ, ਪੇ ਪੇ ਖਤਮ ਹੋ ਜਾਂਦਾ, ਪੁੱਤ ਦੀ ਉਮਰ ਸਿਰਫ ਪੰਦਰਾਂ ਸਾਲ ਦੀ ਹੁੰਦੀ ਆ। ਮਾਂ ਖਤਮ ਹੋ ਜਾਂਦੀ, ਪੁੱਤ ਸਿਰਫ ਪੰਦਰਾਂ ਸਾਲ ਦਾ ਹੁੰਦਾ। ਕਿਉਂ? ਕਿਉਂਕਿ ਅਸੀਂ ਸੋਚਿਆ ਹੀ ਨਹੀਂ ਵੀ ਯਾਰ ਅਸੀਂ ਉਗਾਉਣ ਕੀ ਡਏ ਤਾਂ ਅਸੀਂ ਖਾਣ ਕੀ ਡਏ ਆ। ਕਦੀ ਕਿਸੇ ਨੇ ਸੋਚਿਆ ਵੀ ਆਪਾਂ ਇਸ ਧਰਤੀ ਦੇ ਵਿੱਚ ਕਿਉਂ ਜ਼ਹਿਰ ਉਗਾਈ ਜਾਂਦੇ ਆ? ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਉੱਨੀ ਸੌ ਨੱਬੇ ਇਕਾਨਵੇਂ ਦੇ ਵਿੱਚ ਮੈਨੂੰ ਦੱਸੋ ਕਿੰਨੇ ਕੁ ਹਸਪੀਟਲ ਸੀਗੇ? ਕਮੈਂਟ ਕਰਕੇ ਦੱਸਣਾ ਇਹ ਗੱਲ ਤੁਸੀਂ। ਉੱਨੀ ਸੌ ਨੱਬੇ ਇਕਾਨਵੇਂ ਦੇ ਵਿੱਚ ਕਿੰਨੇ ਕੁ ਹਸਪੀਟਲ ਸੀਗੇ ਸਾਡੇ ਸਮਾਜ ਦੇ ਵਿੱਚ, ਕਿੰਨੇ ਕੁ ਲੋਕਾਂ ਨੂੰ ਬਿਮਾਰੀਆਂ ਸੀਗੀਆਂ? ਤੇ ਬਾਈ ਜੀ ਅੱਜ ਅੱਜ ਦੇ ਹਾਲਾਤ ਦੇਖੋ, ਅੱਜ ਹਸਪੀਟਲਾਂ ਦੀ ਗਿਣਤੀ ਅਣਗਿਣਤ ਹੋ ਗਈ ਤੇ ਉੱਥੇ ਕਮਰਾ ਨਹੀਂ ਮਿਲਦਾ ਸਾਨੂੰ। ਕਿਉਂ? ਅਸੀਂ ਇਸ ਧਰਤੀ 'ਚ ਜ਼ਹਿਰ ਉਗਾਉਣ ਲੱਗ ਪਏ, ਅਸੀਂ ਚੁੱਲ੍ਹੇ ਛੱਡ ਦਿੱਤੇ। ਬਾਈ ਜੀ ਸ਼ਹਿਰਾਂ ਨੂੰ ਛੱਡੋ, ਪਿੰਡਾਂ ਦੇ ਵਿੱਚ ਅਸੀਂ ਚੁੱਲ੍ਹੇ ਛੱਡ ਦਿੱਤੇ। ਅਸੀਂ ਗੈਸ ਤੇ ਰੋਟੀ ਪਕਾਉਣੀ, ਲਓ ਜੀ ਮਾੜਾ ਜਿਹਾ ਸਟੈਪਲਾਈਜ਼ਰ ਚਲਾਇਆ, ਕੀ ਹੁੰਦਾ ਉਹ ਲਾਈਟਰ, ਮਾੜਾ ਜਿਹਾ ਲਾਈਟਰ ਨੂੰ ਪਿੰਨ ਨੱਪੀ, ਗੈਸ ਚੱਲਿਆ, ਰੋਟੀ ਬਣਾ ਲਈ। ਪਰ ਉਹ ਰੋਟੀ ਨਹੀਂ, ਉਹ ਜ਼ਹਿਰ ਆ। ਪੰਜ ਪੰਜ ਸਾਲ ਦੇ ਬੱਚਿਆਂ ਨੂੰ ਗੈਸ ਦੀ ਪ੍ਰੋਬਲਮ, ਪੰਜ ਪੰਜ ਸਾਲ ਦੇ ਬੱਚਿਆਂ ਨੂੰ ਬਦਹਜ਼ਮੀ ਦੀ ਪ੍ਰੋਬਲਮ, ਪੰਜ ਪੰਜ ਸਾਲ ਦੇ ਬੱਚਿਆਂ ਨੂੰ ਜਿਹੜੀ ਬਿਮਾਰੀ ਅਸੀਂ ਸੋਚੀ ਵੀ ਨਹੀਂ, ਉਹ ਬਿਮਾਰੀ ਦੀ ਪ੍ਰੋਬਲਮ। ਪਰ ਕੀ ਅਸੀਂ ਸੋਚਿਆ ਵੀ ਯਾਰ ਅਸੀਂ ਕਿਸ ਰਾਹ ਤੇ ਤੁਰ ਪਏ? ਬੰਦਾ ਕਿਉਂ ਕਮਾਉਂਦਾ, ਬੰਦਾ ਕੀ ਕਰਦਾ ਵੀ ਯਾਰ ਅਗਲੀ ਪੀੜ੍ਹੀ ਚਲੋ ਸੌਖੀ ਰਹਿ ਜਾਏ ਜੇ ਮੈਂ ਕੁਝ ਕਮਾ ਲਵਾਂ। ਅਗਲੀ ਪੀੜ੍ਹੀ ਦੀ ਤਾਂ ਉਮਰ ਹੀ ਹੈ ਨਹੀਂ।
ਜੰਮਦੇ ਬੱਚੇ ਨੂੰ ਬਿਮਾਰੀਆਂ, ਉਹਨਾਂ ਬਿਮਾਰੀਆਂ ਦੇ ਕਾਰਨ ਕੀ ਆ? ਉਹਨਾਂ ਬਿਮਾਰੀਆਂ ਦੇ ਕਾਰਨ ਆ ਅਸੀਂ ਸਿਰਫ ਪੈਸੇ ਦੇ ਹੋ ਗਏ। ਪੰਜਾਬੀ ਸਿਰਫ ਪੈਸੇ ਦੇ ਮਿੱਤ ਹੋ ਗਏ। ਪੰਜਾਬੀਆਂ ਨੂੰ ਪੈਸੇ ਤੋਂ ਇਲਾਵਾ ਕੁਝ ਨਹੀਂ ਸੁੱਝਦਾ। ਜੇ ਸੁੱਝਦਾ ਹੁੰਦਾ ਨਾ, ਪੰਜਾਬੀ ਇੱਥੇ ਇਕੱਲੇ ਧੱਕੇ ਨਾ ਖਾਂਦੇ ਔਲਾਦਾਂ ਨੂੰ ਬਾਹਰ ਭੇਜ ਕੇ। ਕਈ ਬਾਹਰ ਵਾਲਿਆਂ ਨੇ ਮੇਰੀ ਇਸ ਗੱਲ ਦਾ ਬੁਰਾ ਮਨਾਉਣਾ, ਪਰ ਬਾਈ ਜੀ ਬਾਹਰ ਦੀ ਜ਼ਿੰਦਗੀ ਬੜੀ ਔਖੀ ਆ। ਅਸੀਂ ਆਪਣੇ ਕੰਮ ਛੱਡ ਦਿੱਤੇ। ਮੈਂ ਪਹਿਲਾਂ ਸਭ ਤੋਂ ਪਹਿਲਾਂ ਆਪਣੀ ਕਾਸਟ ਤੇ ਲੈਣਾ, ਤਰਖਾਣਾਂ ਨੇ ਤਰਖਾਣਾ ਕੰਮ ਛੱਡ ਦਿੱਤਾ। ਗੱਲ ਨੂੰ ਸੋਚ ਲਿਓ, ਸਮਝ ਲਿਓ। ਤਰਖਾਣ ਲੁਹਾਰ ਨੇ ਆਪਣਾ ਕੰਮ ਛੱਡ ਦਿੱਤਾ, ਰਾਜ ਮਿਸਤਰੀ ਉਹਨੇ ਆਪਣਾ ਕੰਮ ਛੱਡ ਦਿੱਤਾ, ਹਲਵਾਈ ਨੇ ਆਪਣਾ ਕੰਮ ਛੱਡ ਦਿੱਤਾ, ਕਿਸਾਨ ਨੇ ਖੇਤੀ ਦੇ ਵਿੱਚ ਹੋਰ ਲੋਕਾਂ ਨੂੰ ਇਨਵੋਲਵ ਕਰ ਦਿੱਤਾ, ਚੱਲ ਟਰੈਕਟਰ ਲੈ ਜਾ ਤੇ ਵਾਹ ਲਾ, ਚੱਲ ਢੇਰ ਪਾ ਦੇ, ਕਿਸਾਨ ਨੇ ਆਪਣਾ ਕੰਮ ਛੱਡ ਦਿੱਤਾ। ਕਿਹਦੀ ਕਿਹਦੀ ਗੱਲ ਸੁਣਾਈਏ ਤੁਹਾਨੂੰ, ਕਿਹਦੀ ਕਿਹਦੀ ਗੱਲ ਸੁਣਾਈਏ? ਅਸੀਂ ਅਸੀਂ ਕੀ ਕੀਤਾ? ਅਸੀਂ ਕਿਹਾ ਲੈ ਯਾਰ ਕਿੱਲੇ ਚੋਂ ਸਾਡੀ ਜੇ ਲਾ ਲਓ ਜੀ, ਮੈਂ ਐਗਜ਼ਾਮਪਲ ਦਿੰਦਾ ਕਿਉਂਕਿ ਮੇਰਾ ਖੇਤੀ ਦਾ ਕੰਮ ਨਹੀਂ, ਮੇਰਾ ਟਰੱਕਾਂ ਦਾ ਕੰਮ ਆ। ਅਸੀਂ ਕੀ ਕੀਤਾ ਯਾਰ, ਮੇਰੀ ਦਸ ਕੁਇੰਟਲ ਕਣਕ ਹੁੰਦੀ, ਮੇਰਾ ਸਰਦਾ ਨਹੀਂ, ਇਹ ਚ ਪਾਓ ਯੂਰੀਆ, ਇਹ ਚ ਪਾਓ ਡਾਇਆ, ਇਹ ਚ ਪਾਓ ਦਵਾਈਆਂ, ਇਹਨੂੰ ਕਰੋ ਵੀਹ ਕੁਇੰਟਲ, ਇਹ ਵੀਹ ਕੁਇੰਟਲ ਹੋਊਗੀ ਤਾਂ ਫੇਰ ਹੀ ਚੱਲਾਂਗੇ। ਪਰ ਉਹ ਵੀਹ ਕੁਇੰਟਲ ਨਹੀਂ ਕੱਢੀ ਅਸੀਂ, ਅਸੀਂ ਜ਼ਹਿਰ ਕੱਢੀ, ਜ਼ਹਿਰ, ਜ਼ਹਿਰ ਬੀਜੀ ਅਸੀਂ ਜ਼ਹਿਰ ਬਾਈ ਜੀ। ਅਸੀਂ ਸੋਚਿਆ ਹੀ ਨਹੀਂ। ਚੁੱਲ੍ਹੇ ਦੇ ਵਿੱਚ ਜੇਕਰ ਸਾਡਾ ਪੰਜ ਸੌ ਦਾ ਬਾਲਣ ਲੱਗਦਾ ਨਾ, ਤਾਂ ਸਿਲੰਡਰ ਸਾਡਾ ਹਜ਼ਾਰ ਦਾ ਲੱਗਦਾ। ਅਸੀਂ ਕੀ ਕਿਹਾ, ਕਿਹੜਾ ਯਾਰ ਫੂਕਾਂ ਮਾਰੀ ਜਾਓ, ਪਰ ਉਹ ਫੂਕਾਂ ਨਹੀਂ ਸੀ, ਉਹ ਇੱਕ ਇੱਕ ਫੂਕ ਜ਼ਿੰਦਗੀ ਦਾ ਇੱਕ ਇੱਕ ਦਿਨ ਆ। ਸਾਡੇ ਦਾਦੇ ਦੀ ਉਮਰ ਅੱਸੀ ਸਾਲ ਦੀ ਸੀ, ਅੱਸੀ ਸਾਲ ਦੀ, ਤੇ ਅੱਜ ਸਾਡੇ ਪੇ ਨੂੰ ਪਚਵੰਜਾ ਸਾਲ ਦੀ ਉਮਰ ਚ ਇੰਨੀਆਂ ਬਿਮਾਰੀਆਂ ਲੱਗੀਆਂ ਵੀ ਜਿਹੜੀਆਂ ਦੱਸ ਨਹੀਂ ਸਕਦੇ। ਅਸੀਂ ਸੋਚਿਆ ਹੀ ਨਹੀਂ ਯਾਰ, ਅਸੀਂ ਪੈਸੇ ਪਿੱਛੇ ਕਮਲੇ ਹੋ ਗਏ। ਅਸੀਂ ਪੈਸਾ ਕਮਾਉਣ ਲਈ ਇੰਨਾ ਕੁਝ ਕਰ ਦਿੱਤਾ ਵੀ ਅਸੀਂ ਜ਼ਿੰਦਗੀ ਬਾਰੇ ਸੋਚਿਆ ਹੀ ਨਹੀਂ। ਕੌਣ ਸੋਚੂਗਾ? ਕਿਸੇ ਨੇ ਨਹੀਂ ਸੋਚਣਾ। ਅੱਜ ਵੀ ਬਾਹਰਲੇ ਦੇਸ਼ਾਂ ਦੇ ਵਿੱਚ ਬੰਦੇ ਦੀ ਉਮਰ ਪਝੱਤਰ ਸਾਲ, ਅੱਸੀ ਸਾਲ ਦੀ ਆ। ਪੰਜਾਬ ਦੀ ਜਿਹੜੀ ਪਿਛਲੀ ਪੀੜ੍ਹੀ ਆ, ਦੱਸੋ ਕਿਹੜਾ ਅੱਸੀ ਸਾਲ ਚ ਆ? ਜਿਹੜਾ ਸਾਡੀ ਦਾਦੇ ਦੀ ਪੀੜ੍ਹੀ ਦਾ ਕੋਈ ਅੱਸੀ ਪਚਾਸੀ ਸਾਲ ਦਾ ਨਾ, ਉਹਨੂੰ ਵੀ ਦਸ ਬਿਮਾਰੀਆਂ ਹੋਣਗੀਆਂ। ਅਸੀਂ ਸਿਰਫ ਪੈਸੇ ਦੇ ਹੋ ਗਏ। ਬਾਈ ਜੀ ਪੰਜਾਬੀ ਬੁਰਾ ਨਾ ਮੰਨਿਓ, ਪੰਜਾਬੀ ਦੁਨੀਆ 'ਚ ਸਭ ਤੋਂ ਉੱਚੇ ਆ, ਕਿਉਂਕਿ ਪੰਜਾਬੀ ਭੁੱਖੇ ਦਾ ਢਿੱਡ ਭਰਦੇ ਆ, ਪਰ ਪੰਜਾਬੀ ਲਾਲਚੀ ਵੀ ਆ। ਅਸੀਂ ਸਿਰਫ ਪੈਸੇ ਦੇ ਮਿੱਤ ਹੋ ਗਏ। ਅਸੀਂ ਕਿਹਾ ਨਹੀਂ, ਪੈਸਾ ਹੀ ਕਮਾਉਣਾ, ਪੈਸਾ ਹੀ ਕਮਾਉਣਾ।
ਪਰ ਮੈਂ ਇਹ ਵੀਡੀਓ ਪਾਉਣ ਦਾ ਮੇਰਾ ਕਾਰਨ ਕੀ ਆ? ਜੇਕਰ ਅਸੀਂ ਚਾਹੁੰਦੇ ਨਾ ਆਪਾਂ ਜ਼ਿੰਦਗੀ ਬਚਾਉਣੀ, ਨਸ਼ੇ ਨੇ ਤਾਂ ਜੋ ਕਰਨਾ ਸੀ ਕਰ ਦਿੱਤਾ, ਨਸ਼ੇ ਨੇ ਤਾਂ ਬਰਬਾਦੀ ਕਰ ਦਿੱਤੀ। ਅੱਜ ਤੋਂ ਪੰਜ ਸਾਲ ਬਾਅਦ ਲੋਕੀ ਮੁੰਡੇ ਨਹੀਂ ਕੁੜੀਆਂ ਮੰਗਣਗੇ ਰੱਬ ਤੋਂ, ਕਿਉਂਕਿ ਕੁੜੀਆਂ ਜੇ ਦਸ ਪਰਸੈਂਟ ਨਸ਼ਾ ਕਰਦੀਆਂ, ਮੁੰਡੇ ਨੱਬੇ ਪਰਸੈਂਟ ਕਰਦੇ ਆ। ਕੁੜੀਆਂ ਮੰਗਣਗੇ ਵੀ ਰੱਬਾ ਸਾਡੇ ਘਰ ਧੀ ਦੇ ਦੇ, ਸਾਨੂੰ ਉਹਦੇ ਪਿੱਛੇ ਘੁੰਮਣਾ ਤਾਂ ਨਹੀਂ ਪਊਗਾ ਵੀ ਕਿੱਥੇ ਨਸ਼ਾ ਕਰਕੇ ਡਿੱਗਿਆ ਪਿਆ ਇਹ, ਕਿੱਥੇ ਇਹਦੇ ਹਾਲਾਤ ਆ, ਕਿੱਥੇ ਬੇਹੋਸ਼ ਪਿਆ। ਦਸ ਸਾਲ ਬਾਅਦ, ਪੰਜ ਸਾਲ ਬਾਅਦ ਇਹ ਰਿਜ਼ਲਟ ਹੋਣਗੇ। ਇਸ ਪੰਜਾਬ ਦੇ ਲੋਕੀ ਕੁੜੀਆਂ ਮੰਗਣਗੇ ਰੱਬ ਤੋਂ ਵੀ ਸਾਡੇ ਘਰ ਕੁੜੀ ਹੋਵੇ, ਮੁੰਡਾ ਨਾ ਹੋਵੇ, ਕਿਉਂਕਿ ਮੁੰਡੇ ਦਾ ਇਹ ਪਤਾ ਨਹੀਂ ਕਿੰਨੀ ਉਮਰ 'ਚ ਕੀ ਕੀ ਉਹਨੇ ਕਰਨਾ, ਕਿਹੜਾ ਨਸ਼ਾ ਕਰਨਾ। ਉਹ ਛੇਵਾਂ ਦਰਿਆ ਸੀ, ਸੱਤਵਾਂ ਦਰਿਆ ਬਿਮਾਰੀਆਂ ਦਾ ਜਿਹੜਾ ਚੱਲ ਪਿਆ ਨਾ ਪੰਜਾਬ, ਇਹਦਾ ਇੱਕੋ ਇੱਕ ਹੱਲ ਆ ਬਾਈ ਜੀ, ਬੰਦ ਕਰ ਦਿਓ ਇਹ। ਇਹ ਜਿੰਨੇ ਪੈਸਟੀਸਾਈਡ ਆ ਸਾਰੇ ਬੰਦ ਕਰ ਦਿਓ। ਅਸੀਂ ਸਾਦੀ ਖੇਤੀ ਕਰੀਏ, ਕੀ ਹੋਇਆ ਪੈਸੇ ਘੱਟ ਵੱਧ ਜਾਣਗੇ, ਪਰ ਅਸੀਂ ਚੰਗਾ ਖਾਈਏ, ਅਸੀਂ ਆਪਣੇ ਇਸ ਧਰਤੀ ਨੂੰ ਵਧੀਆ ਰੱਖੀਏ। ਬਾਈ ਜੀ ਇਸ ਧਰਤੀ ਦੇ ਵਿੱਚ ਤਾਂ ਹਰੇਕ ਚੀਜ਼ ਖਤਮ ਹੋ ਗਈ, ਹਰੇਕ ਚੀਜ਼ ਖਤਮ ਹੋ ਗਈ, ਕਿਉਂਕਿ ਇਸ ਧਰਤੀ ਤੋਂ ਜਿਹੜਾ ਜਾਨਵਰ, ਜਿਹੜਾ ਪੰਛੀ ਕੁਝ ਖਾਂਦਾ ਉਹ ਤਾਂ ਮਰ ਜਾਂਦਾ ਜ਼ਹਿਰ ਖਾ ਕੇ। ਅਸੀਂ ਯੂਰੀਆ ਪਾ ਪਾ, ਡਾਏ ਪਾ ਪਾ, ਦਵਾਈਆਂ ਪਾ ਪਾ ਸਭ ਕੁਝ ਖਤਮ ਕਰ ਦਿੱਤਾ। ਪਰ ਬੇਨਤੀ ਹੱਥ ਜੋੜ ਕੇ, ਮੇਰਾ ਮੈਂ ਮੇਰਾ ਦੁੱਖ ਆ ਦਿਲ ਦਾ, ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਕਈਆਂ ਨੂੰ ਮੇਰੀਆਂ ਗੱਲਾਂ ਮਾੜੀਆਂ ਲੱਗਣੀਆਂ, ਪਰ ਬਾਈ ਜੀ ਜੇ ਵੀਹਾਂ ਨੂੰ ਮਾੜੀਆਂ ਲੱਗਣਗੀਆਂ ਤਾਂ ਅੱਸੀਆਂ ਨੂੰ ਚੰਗੀਆਂ ਲੱਗਣਗੀਆਂ। ਪਰ ਇਸ ਪੰਜਾਬ ਨੂੰ ਬਚਾ ਲਓ। ਇਸ ਪੰਜਾਬ ਦੀ ਧਰਤੀ ਤੇ ਬੜੇ ਗੁਰੂ ਪੀਰ ਹੋਏ ਆ, ਬੜਾ ਕੁਝ ਇਸ ਧਰਤੀ ਨੇ ਸਹਿਆ, ਬੜਾ ਕੁਝ ਇਸ ਧਰਤੀ ਨੇ ਕੀਤਾ। ਕਿਤੇ ਧਰਤੀ ਨਸ਼ੇ 'ਚ, ਬਿਮਾਰੀਆਂ 'ਚ ਖਤਮ ਨਾ ਹੋ ਜਾਏ, ਕਿਉਂਕਿ ਜਿਸ ਸਟੇਟ ਦੀ ਨੌਜਵਾਨੀ ਦੀ ਉਮਰ ਹੀ ਚਾਲੀ ਸਾਲ ਦੀ ਰਹਿ ਜੂਗੀ, ਉਹ ਕੀ ਨਿਆਣੇ ਪੈਦਾ ਕਰੂਗੀ ਤਾਂ ਉਹਨਾਂ ਦੇ ਗਿਆਨ ਨਿਆਣਿਆਂ ਦੇ ਕੀ ਹੋਣਗੇ। ਸੋ ਮਾਫ ਕਰਨਾ ਜੇ ਕੁਝ ਗਲਤ ਬੋਲਿਆ ਗਿਆ ਹੋਵੇ, ਪਰ ਸਾਨੂੰ ਜਿਹੜੇ ਹੱਲ ਮੈਂ ਪੁਆਇੰਟ ਬਾਏ ਪੁਆਇੰਟ ਦੱਸ ਦਿੰਦਾ। ਧਰਤੀ 'ਚ ਅਸੀਂ ਵਧੀਆ ਪੈਦਾਵਾਰ ਕਰੀਏ, ਬਿਨਾਂ ਇਹਨਾਂ ਖਾਦਾਂ ਤੋਂ, ਦੇਸੀ ਢੇਰ ਪਾਈਏ, ਜ਼ਿੰਦਗੀ ਬਚ ਜੂਗੀ। ਘਰਾਂ ਦੇ ਵਿੱਚ ਆਪਾਂ ਗੈਸ ਛੱਡ ਕੇ ਫੇਰ ਚੁੱਲ੍ਹੇ ਸ਼ੁਰੂ ਕਰੀਏ, ਜ਼ਿੰਦਗੀ ਬਚ ਜੂਗੀ। ਬਾਜ਼ਾਰਾਂ 'ਚ ਜੇਕਰ ਅਸੀਂ ਖਾਣ ਜਾਂਦੇ, ਸਾਨੂੰ ਦੀਂਹਦਾ ਨਾ ਕੋਈ ਬੰਦਾ ਗੰਦਗੀ 'ਚ ਖਿਲਾ ਰਿਹਾ, ਕੋਈ ਬੰਦਾ ਗਲਤ ਚੀਜ਼ ਖਿਲਾ ਰਿਹਾ, ਉਸੇ ਵੇਲੇ ਉਹਦੀ ਖੰਭ ਠੁੱਕੋ, ਉਸੇ ਵੇਲੇ ਉਹਦਾ ਕੰਮ ਬੰਦ ਕਰਾਓ, ਫਿਰ ਅਸੀਂ ਬਚ ਸਕਦੇ, ਨਹੀਂ ਤਾਂ ਨਹੀਂ ਬਚ ਸਕਦੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।